ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਨਿਰਦੋਸ਼ ਨਿਹੱਥੇ ਟੂਰਿਸਟਾਂ ਨੂੰ ਮਾਰਿਆ ਜਾਂਦਾ ਹੈ। ਧਰਮ ਜਾਤ ਪੁੱਛੀ ਜਾਂਦੀ ਹੈ ਤੇ ਫਿਰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ। ਘੁੰਮਣ ਫਿਰਨ ਗਏ ਪਰਿਵਾਰ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦੇ ਸੀ ਕਿ ਉਹਨਾਂ ਦੇ ਨਾਲ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀ ਅਜਿਹੀ ਘਿਨਾਉਣੀ ਹਰਕਤ ਕਰਨਗੇ। ਇਸ ਹਰਕਤ ਦੇ ਖਿਲਾਫ Ludhiana ਦੇ ਬੀਜੇਪੀ ਦੇ ਲੁਧਿਆਣਾ ਦਿਹਾਤੀ ਦੇ ਮਹਾਮੰਤਰੀ ਗਗਨਦੀਪ ਸਿੰਘ ਸਨੀ ਕੈਂਥ ਅੱਜ ਇੱਕ ਵੱਡਾ ਇਕੱਠ ਕਰਨ ਜਾ ਰਹੇ ਹੈ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਉਣ ਜਾ ਰਹੇ ਹੈ। ਪਾਕਿਸਤਾਨ ਨੂੰ ਉਸਦੀ ਇਸ ਘਿਨਾਉਣੀ ਹਰਕਤ ਵਾਸਤੇ, ਅੱਤਵਾਦੀਆਂ ਨੂੰ ਸਪੋਰਟ ਕਰਨ ਵਾਸਤੇ ਉਸਦੀ ਔਕਾਤ ਦਿਖਾਉਣ ਜਾ ਰਹੇ ਆ। ਆਓ ਦੇਖਦੇ ਹਾਂ ਕਿਵੇਂ ਤੇ ਕਿੱਦਾਂ।
ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਪਾਕਿਸਤਾਨ ਮੁਰਦਾਬਾਦ। ਨਹੀਂ, ਅੱਜ ਦੇਖੋ ਜੀ, ਬਹੁਤ ਵੱਡੀ ਤਰਾਸਦੀ ਸਾਡੇ ਹਿੰਦੁਸਤਾਨ ਦੇ ਵਿੱਚ, ਜਿਹੜੀ ਹਿੰਦੂਆਂ ਦਾ ਨਾਂ ਲੈ ਕੇ ਉਹਨਾਂ ਨੂੰ ਪੁੱਛ-ਪੁੱਛ ਕੇ ਜਿਹੜਾ ਕੋਹ-ਕੋਹ ਕੇ ਮਾਰਿਆ ਗਿਆ ਔਰ ਪਾਕਿਸਤਾਨ ਦੀ ਬਹੁਤ ਵੱਡੀ ਜਿਹੜੀ ਮੈਂ ਸਮਝਦਾ ਵੀ ਇਹ ਉਹਨਾਂ ਦੇ ਲੱਕ ਦੀ ਲਾਹਨਤ ਆ ਔਰ ਉਹਨਾਂ ਦੇ ਪ੍ਰਧਾਨ ਮੰਤਰੀ ਦੇ ਜਿਹੜਾ ਉਹਨਾਂ ਦਾ ਉਪ ਪ੍ਰਧਾਨ ਮੰਤਰੀ ਹੈ, ਜਿਹੜਾ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਦੱਸ ਰਿਹਾ ਸਾਡੇ ਜਿਹੜੇ ਭਰਾਵਾਂ ਨੂੰ ਮਾਰਨ ਵਾਲੇ। ਅੱਜ ਰੋਸ ਵਜੋਂ ਅਸੀਂ ਸਾਰੇ ਸਾਡੇ ਜਿਹੜੇ ਹਲਕਾ ਗਿੱਲ ਦੇ ਸਾਥੀ ਆ, ਭਾਰਤੀ ਜਨਤਾ ਪਾਰਟੀ ਨੇ ਰਲ ਕੇ ਅਸੀਂ ਅੱਜ ਉਹਨਾਂ ਦਾ ਇੱਥੇ ਮੁਜ਼ਾਹਰਾ ਕੀਤਾ ਔਰ ਪਾਕਿਸਤਾਨ ਦੇ ਝੰਡੇ ਦੇ ਥੱਲੇ ਰੋਡ ਦੇ ਉੱਪਰ ਰੱਖ ਕੇ, ਤਾਂ ਕਿ ਇਹਨਾਂ ਦੀ ਜਿਹੜੀ ਔਕਾਤ ਉਹ ਥੱਲੇ ਦੀ ਹੈ, ਇਹਨਾਂ ਦੀ ਔਕਾਤ ਇਸ ਤੋਂ ਉੱਪਰ ਜਾਣ ਦੀ ਨਹੀਂ ਆ। ਔਰ ਜਿਹੜੇ ਲੋਕਾਂ ਨੇ ਇਹ ਕਾਰਾ ਕੀਤਾ, ਭਾਰਤ ਸਰਕਾਰ ਬਹੁਤ ਜਲਦ ਜਿਹੜਾ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਊਗੀ ਔਰ ਪਾਕਿਸਤਾਨ ਜਿਹੜਾ ਇਹਨਾਂ ਨੂੰ ਸ਼ੈਲਟਰ ਕਰ ਰਿਹਾ, ਇਹਨਾਂ ਨੂੰ ਅਸੀਂ ਬਹੁਤ ਜਲਦ ਦੱਸ ਦਿਆਂਗੇ ਵੀ ਹਿੰਦੁਸਤਾਨ ਕੀ ਚੀਜ਼ ਹੈ। ਸੋ ਅੱਜ ਇਹ ਸਾਨੂੰ ਰੋਸ ਵੀ ਹੈ, ਦੁੱਖ ਵੀ ਹੈ, ਕਿਉਂਕਿ ਸਾਡੇ ਭਰਾ ਭੈਣ ਜਿਹੜੇ ਉੱਥੇ ਮਰੇ ਆ, ਨੌਜਵਾਨ ਸਾਥੀ ਉੱਥੇ ਮਰੇ ਆ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਸਾਰੇ ਸਾਥੀ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਅੱਗੇ ਤੋਂ ਅਜਿਹੀ ਕੋਈ ਘਟਨਾ ਨਾ ਹੋਵੇ, ਅਸੀਂ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਸਖਤ ਐਕਸ਼ਨ ਲੈ ਕੇ, ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਚਾਹੇ ਸਾਨੂੰ ਉਹਦੇ ਉੱਪਰ ਬੰਬ ਸੁੱਟਣਾ ਪਵੇ, ਚਾਹੇ ਸਾਨੂੰ ਨਿਊਕਲੀਅਰ ਵਾਰ ਕਰਨੀ ਪਵੇ, ਜੋ ਵੀ ਕਰਨੀ ਪਵੇ, ਅਸੀਂ ਸਾਰੇ ਸਾਥੀ ਅੱਜ ਹੱਥ ਖੜਾ ਕਰਕੇ ਕਹਾਂਗੇ ਅਸੀਂ ਤਿਆਰ ਬਰ ਤਿਆਰ ਹਾਂ ਵੀ ਸਾਨੂੰ ਵੀ ਜਿੱਥੇ ਸਾਡੀ ਡਿਊਟੀਆਂ ਲੱਗਣਗੀਆਂ, ਵੀ ਸਾਨੂੰ ਜਿੱਥੇ ਵੀ ਜਾਣਾ ਪਵੇ, ਅਸੀਂ ਹਮੇਸ਼ਾ ਪਾਕਿਸਤਾਨ ਨਾਲ ਮੁਕਾਬਲਾ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ।
ਅੱਛਾ ਕੈਂਥ ਸਾਹਿਬ, ਗੱਲ ਕਰੀਏ ਤਾਂ ਲੱਗਦਾ ਹੈ ਅਮਰਨਾਥ ਯਾਤਰਾ ਵੀ ਪ੍ਰਭਾਵਿਤ ਹੋਈ, ਕਿਉਂਕਿ ਇਹ ਦਿਨਾਂ 'ਚ ਅਮਰਨਾਥ ਯਾਤਰਾ ਸ਼ਰਧਾਲੂ ਬਹੁਤ ਜਾਂਦੇ ਉੱਥੇ।
ਜਾਣ ਕੇ ਅਮਰਨਾਥ ਯਾਤਰਾ ਸ਼ੁਰੂ ਹੋਣ ਤੋਂ ਕੁਝ ਮਹੀਨੇ ਪਹਿਲਾਂ ਇਹ ਜਾਣ ਕੇ ਕਾਰਾ ਕੀਤਾ ਗਿਆ। ਉੱਥੇ ਆ ਕੇ ਇਹਨਾਂ ਨੇ ਜਾਣ ਕੇ ਹਿੰਦੂਆਂ ਨੂੰ ਜਿਹੜਾ ਅਟੈਕ ਕਰਕੇ ਵੀ ਤੁਸੀਂ ਕਲਮਾ ਪੜ੍ਹੋ। ਕਿਹੜੇ ਹਿੰਦੂ ਨੂੰ ਕਲਮਾ ਪੜ੍ਹਨਾ ਆਉਂਦਾ? ਸਾਨੂੰ ਤਾਂ ਆਪ ਨਹੀਂ ਸਿੱਖਾਂ ਨੂੰ ਪੜ੍ਹਨਾ ਆਉਂਦਾ ਕਲਮਾ ਭਾਈ। ਇਹ ਜਾਣ ਕੇ ਇੱਕ ਜਿਹੜਾ ਫਿਰਕੇ ਵੱਲੋਂ ਇੱਕ ਜਾਣ ਕੇ ਹਿੰਦੂਆਂ ਨੂੰ ਇਹ ਅਟੈਕ ਕਰਕੇ ਤੁਸੀਂ ਉਹਨਾਂ ਉੱਪਰ ਹਮਲਾ ਕਰ ਰਹੇ ਹੋ ਔਰ ਨਿਹੱਥਿਆਂ ਦੇ ਉੱਪਰ ਕਰ ਰਹੇ ਹੋ। ਜੇ ਐਡਾ ਦਮ ਰੱਖਦੇ ਤੇ ਐਡਾ ਦਮ ਰੱਖਦੇ ਦੱਸ ਕੇ ਆਉਂਦੇ ਨਾ ਫਿਰ, ਐਡਾ ਦਮ ਰੱਖਦੇ ਫੋਰਸਿਸ ਨਾਲ ਮੁਕਾਬਲਾ ਕਰਦੇ।
ਜਿਹੜੇ ਸ਼ਰਧਾਲੂ ਮੱਥਾ ਟੇਕਣ ਦੇ ਲਈ ਜਾਂਦੇ ਅਮਰਨਾਥ ਯਾਤਰਾ, ਇਸ ਵਾਰ ਡਰ ਦਾ ਮਾਹੌਲ ਹੈ, ਘੱਟ ਜਾਏਗੀ ਸ਼ਰਧਾਲੂ?
ਸਾਡੇ ਹਿੰਦੁਸਤਾਨੀ ਡਰਨ ਵਾਲੀ ਕੌਮ ਨਹੀਂ ਆ। ਅਸੀਂ ਚਾਹੇ ਸਿੱਖ ਹੋਣ ਚਾਹੇ ਹਿੰਦੂ ਭਰਾ ਹੋਣ, ਕੋਈ ਡਰਨ ਵਾਲਾ ਨਹੀਂ ਆ। ਜਿਹਦੇ ਜਿਹੜੀ ਜ਼ਰੂਰਤ ਹੋਊਗੀ ਦੱਸ ਕੇ ਸਾਨੂੰ ਆਉਣਾ, ਪਿੱਠ ਪਿੱਛੇ ਆ ਕੇ ਹਮਲਾ ਨਾ ਕਰਨ।
ਦੱਸ ਕੇ ਸਾਡੀ ਫੋਰਸਿਸ ਨਾਲ ਪੰਗਾ ਲੈਣ, ਦੱਸ ਕੇ ਚਾਹੇ ਸਾਡੇ ਪੰਜਾਬੀਆਂ ਨਾਲ ਪੰਗਾ ਲੈਣ, ਦੱਸ ਕੇ ਸਾਡੇ ਹਿੰਦੁਸਤਾਨੀਆਂ ਨਾਲ ਪੰਗਾ ਲੈਣ, ਪਰ ਦੱਸ ਕੇ ਆਉਣ। ਪਰ ਜਿਹੜੀ ਇਹ ਕਾਇਰਾਨਾ ਹਰਕਤ ਕਰ ਰਿਹਾ ਬਾਰ-ਬਾਰ ਪਾਕਿਸਤਾਨ, ਹੁਣ ਸਮਾਂ ਆ ਗਿਆ ਮੂੰਹ ਤੋੜ ਜਵਾਬ ਦੇਣ ਦਾ, ਚਾਹੇ ਇਹਨਾਂ ਦੇ ਨਿਊਕਲੀਅਰ ਦਾ ਬੰਬ ਸੁੱਟਣਾ ਪਵੇ, ਜੋ ਵੀ ਕਰਨਾ ਪਵੇ, ਮੋਦੀ ਜੀ ਜੋ ਕਰਨਗੇ ਵਧੀਆ ਕਰਨਗੇ ਔਰ ਬਹੁਤ ਜਲਦ ਇਹਨਾਂ ਨੂੰ ਜਵਾਬ ਮਿਲੂਗਾ।
ਤੇ ਭਾਈ, ਇੱਕ ਗੰਦੀ ਹਰਕਤ ਨਹੀਂ ਕੀਤੀ ਪਾਕਿਸਤਾਨ ਵੱਲੋਂ? ਉਹਨਾਂ ਨੂੰ ਪੁੱਛਿਆ ਜਾਂਦਾ ਵੀ ਮੁਸਲਮਾਨ ਹੈ ਕਿ ਹਿੰਦੂ ਹੈ।
ਇਸ ਤੋਂ ਵੱਡੀ ਜੀ ਮੂਰਖਤਾ ਵਾਲੀ ਗੱਲ ਹੋਰ ਕੀ ਸਕਦੀ ਹੈ? ਜਦੋਂ ਇੱਕ ਤੁਸੀਂ ਇੱਥੇ ਲੋਕੀ ਘੁੰਮਣ ਗਏ, ਆਪਦੀ ਮਨ ਦੀ ਸ਼ਾਂਤੀ ਵਾਸਤੇ ਘੁੰਮਣ ਗਏ ਆ, ਉੱਥੇ ਤੁਸੀਂ ਇੱਕ ਕਾਇਰਾਨਾ ਹਮਲਾ ਉਹਨਾਂ ਤੇ ਕਰ ਰਹੇ ਹੋ, ਉਹਨਾਂ ਨੂੰ ਪੁੱਛ ਰਹੇ ਹੋ ਵੀ ਤੂੰ ਕਿਹੜੇ ਮਜ਼ਹਬ ਨਾਲ ਸੰਬੰਧ ਰੱਖਦਾ, ਤੂੰ ਹਿੰਦੂ ਆ ਕਿ ਮੁਸਲਮਾਨ ਆ? ਜੇ ਤੂੰ ਮੁਸਲਮਾਨ ਆ ਤੇ ਕਲਮਾ ਪੜ੍ਹ ਕੇ ਸੁਣਾ। ਉਹਨਾਂ ਨੇ ਸੁਣਾਤਾ ਤੇ ਹਿੰਦੂਆਂ ਨੂੰ ਕਹਿੰਦਾ ਕਲਮਾ ਪੜ੍ਹ ਕੇ ਸੁਣਾਓ। ਹਿੰਦੂਆਂ ਨੂੰ ਕੀ ਪਤਾ ਕਲਮਾ ਕੀ ਹੁੰਦਾ ਵੀ? ਹਿੰਦੂਆਂ ਨੂੰ ਕੀ ਪਤਾ? ਅਸੀਂ ਤਾਂ ਉੱਥੇ ਘੁੰਮਣ ਗਏ, ਅਸੀਂ ਉੱਥੇ ਕੋਈ ਹਿੰਦੂ ਸਿੱਖ ਈਸਾਈ ਥੋੜ੍ਹੀ ਕਰਨ ਗਏ ਸੀ। ਸੋ ਅੱਜ ਜੋ ਇਹ ਉੱਥੇ ਘਟਨਾ ਹੋਈ ਹੈ, ਇਸ ਤੋਂ ਮੰਦਭਾਗੀ ਘਟਨਾ ਹੋ ਨਹੀਂ ਸਕਦੀ। ਇਸ ਤੋਂ ਸ਼ਰਮਨਾਕ ਲੈਵਲ ਤੱਕ ਜਿਹੜਾ ਪਾਕਿਸਤਾਨ ਥੱਲੇ ਡਿੱਗ ਚੁੱਕਿਆ, ਇਸ ਤੋਂ ਥੱਲੇ ਹੋਰ ਨਹੀਂ ਡਿੱਗ ਸਕਦਾ। ਹੁਣ ਸਮਾਂ ਆ ਗਿਆ ਪਾਕਿਸਤਾਨ ਨੂੰ ਜੜ੍ਹੋਂ ਪੁੱਟਣ ਦਾ। ਹੁਣ ਸਮਾਂ ਆ ਗਿਆ, ਜਿੰਨਾ ਵੀ ਸਾਡਾ ਇਲਾਕਾ ਸੀ ਅਖੰਡ ਭਾਰਤ ਦਾ, ਅਸੀਂ ਅਖੰਡ ਭਾਰਤ ਲੈਣ ਦੀ ਹੁਣ ਤਿਆਰੀ ਅਸੀਂ ਕਰਕੇ ਆਵਾਂਗੇ ਔਰ ਸਾਰਾ ਜਿਹੜਾ ਪਾਕਿਸਤਾਨ ਦਾ ਜਿੰਨਾ ਏਰੀਆ ਸਾਰਾ ਅਸੀਂ ਆਪਦੇ ਭਾਰਤ ਦੇ ਵਿੱਚ ਸ਼ਾਮਲ ਕਰਾਂਗੇ।
ਅੱਛਾ, ਸ਼ਿਮਲਾ ਸਮਝੌਤੇ ਦਾ ਵੀ ਜ਼ਿਕਰ ਹੋ ਰਿਹਾ ਜੀ, ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਚਾਹੇ ਜੋ ਵੀ ਕਰ ਲੈਣ, ਪਾਕਿਸਤਾਨ ਤਾਂ ਹੁਣ ਸ਼ੁਰੂ ਹੋਇਆ, ਅਸੀਂ ਤਾਂ ਪਹਿਲਾਂ ਹੀ ਸਾਰੇ ਸਮਝੌਤੇ ਕੈਂਸਲ ਕਰਤੇ, ਚਾਹੇ ਉਹ ਇੰਡਸ ਵਾਟਰ ਟ੍ਰੀਟੀ ਆ, ਚਾਹੇ ਉਹ ਸ਼ਿਮਲੇ ਦਾ ਸਮਝੌਤਾ ਸੀ ਜਾਂ ਕੋਈ ਵੀ ਆ। ਅਸੀਂ ਤਾਂ ਇਹਨਾਂ ਦਾ ਪਾਣੀ ਬੰਦ ਕਰਤਾ ਤਾਂ ਇਹਨਾਂ ਦੀ ਚੀਕਾਂ ਨਿਕਲ ਗਈਆਂ। ਤੇ ਜਿੱਦਣ ਅਸੀਂ ਇਹਨਾਂ ਦਾ ਜਦੋਂ ਅਖੰਡ ਭਾਰਤ ਦੇ ਵਿੱਚ ਇਹਨਾਂ ਦਾ ਜਿੰਨੀ ਇਹਨਾਂ ਦਾ ਏਰੀਆ ਆਪਦੇ ਏਰੀਆ 'ਚ ਲੈ ਕੇ ਆਉਣਾ, ਉਦੋਂ ਇਹਨਾਂ ਦਾ ਕੀ ਬਣੂਗਾ? ਸੋ ਅੱਜ ਇਹਨਾਂ ਦੀ ਔਕਾਤ ਇੰਨੀ ਕੁ ਹੈ, ਇਹ ਸਿਰਫ ਰੌਲਾ ਪਾ ਸਕਦੇ ਆ, ਪਰ ਅਸੀਂ ਪਹਿਲਾਂ ਉੜੀ ਦੇ ਵਿੱਚ ਜਵਾਬ ਦਿੱਤਾ, ਪਹਿਲਗਾਮ ਜਿਹੜਾ ਸਾਡਾ ਘਟਨਾ ਹੋਈ ਸੀ, ਸਾਡੇ ਫੌਜੀ ਜਿਹੜੇ ਮਾਰੇ ਸੀ, ਉਹਨਾਂ ਦਾ ਅਸੀਂ ਜਵਾਬ ਦਿੱਤਾ, ਹੁਣ ਵੀ ਅਸੀਂ ਜਵਾਬ ਦੇਵਾਂਗੇ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਗਗਨਦੀਪ ਸਿੰਘ ਸਨੀ ਕੈਂਥ ਲੁਧਿਆਣਾ ਦਿਹਾਤੀ ਦੇ ਬੀਜੇਪੀ ਦੇ ਮਹਾਮੰਤਰੀ ਨੇ ਅੱਜ ਆਪਣੇ ਸਾਥੀਆਂ ਦੇ ਨਾਲ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਆ ਤੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ ਜੋ ਅੱਤਵਾਦੀਆਂ ਨੂੰ ਇਹ ਸਪੋਰਟ ਕੀਤੀ ਜਾਂਦੀ ਹੈ, ਇਸ ਦੇ ਅਸੀਂ ਖਿਲਾਫ ਹਾਂ। ਤੇ ਅੱਜ ਗਗਨਦੀਪ ਸਿੰਘ ਸਨੀ ਕੈਂਥ ਦੇ ਇਸ ਇਕੱਠ ਦੇ ਵਿੱਚ ਪਾਕਿਸਤਾਨ ਮੁਰਦਾਬਾਦ ਦੇ ਨਾਅਰਿਆਂ ਦੇ ਵਿੱਚ ਕੀ ਹਰ ਧਰਮ, ਹਰ ਜਾਤ, ਹਰ ਮਜ਼ਹਬ ਤੋਂ ਲੋਕਾਂ ਨੇ ਆ ਕੇ ਆਪਣਾ ਇਕੱਠ ਦਿਖਾਇਆ ਤੇ ਦੱਸਿਆ ਕਿ ਭਾਰਤ ਵਾਸੀ ਧਰਮ ਜਾਤ ਤੋਂ ਉੱਪਰ ਉੱਠ ਕੇ ਇਕੱਠੇ ਨੇ ਤੇ ਪਾਕਿਸਤਾਨ ਅਤੇ ਅੱਤਵਾਦੀ ਗਤੀਵਿਧੀਆਂ ਦੇ ਹਮੇਸ਼ਾ ਖਿਲਾਫ ਰਹਿਣਗੇ। News Punjabi ਲਈ ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।